ਬਿਲਕੁਲ, ਇਸ ਵੇਲੇ ਸਟਰੋਂਗ ਰੂਮ ਚੱਬੇਵਾਲ ਦੇ ਬਾਹਰ ਮੌਜੂਦ ਹੈਗੇ ਆ, ਜਿੱਥੇ ਵੋਟਾਂ ਦੀ ਗਿਣਤੀ ਚੱਲ ਰਹੀ ਹੈ। ਜ਼ਿਮਨੀ ਚੋਣਾਂ ਹੋਈਆਂ ਸੀ 20 ਤਰੀਕ ਨੂੰ ਔਰ ਤਮਾਮ ਜਿਹੜੇ ਸੱਤ ਉਮੀਦਵਾਰ ਆ, ਉਹਨਾਂ ਦੇ ਜਿਹੜੀ ਤਸਵੀਰ ਹੈਗੀ ਆ, ਜਿਹੜੀ ਧੁੰਦਲੀ ਤਸਵੀਰ ਸੀਗੀ, ਉਹ ਹੌਲੀ ਹੌਲੀ ਸਾਫ਼ ਹੋਣੀ ਸ਼ੁਰੂ ਹੋ ਗਈ ਹੈ। ਤੇ ਇਸ ਵੇਲੇ ਰਾਜਕੁਮਾਰ ਚੱਬੇਵਾਲ ਦੇ ਸੁਪੁੱਤਰ ਔਰ aam admi party ਦੇ ਉਮੀਦਵਾਰ ਇਸ਼ਾਂਕ ਕੁਮਾਰ ਚੱਬੇਵਾਲ ਨੂੰ 7578 ਵੋਟਾਂ ਪਈਆਂ ਨੇ ਤੇ ਕਾਂਗਰਸ ਦੇ ਉਮੀਦਵਾਰ ਰਣਜੀਤ ਕੁਮਾਰ ਨੂੰ 4270 ਵੋਟਾਂ ਪਈਆਂ ਨੇ ਤੇ ਬੀਜੇਪੀ ਦੇ ਉਮੀਦਵਾਰ ਸੋਹਣ ਸਿੰਘ ਸੰਦਲ, ਜਿਹੜੇ ਕਿ ਅਕਾਲੀ ਦਲ ਛੱਡ ਕੇ ਬੀਜੇਪੀ ਵਿੱਚ ਆਏ ਸੀ, ਉਹਨਾਂ ਨੂੰ ਇਸ ਵੇਲੇ ਤੱਕ 1000 ਵੋਟ ਪਈ ਹੈ। ਔਰ ਕਾਫੀ ਜਿਹੜਾ ਦਬਦਬਾ ਹੈਗਾ, ਉਹ aam admi party ਦੇ ਉਮੀਦਵਾਰ ਰਾਜਕੁਮਾਰ ਚੱਬੇਵਾਲ ਦਾ ਰਿਹਾ ਹੈ। ਔਰ ਉਹਨਾਂ ਨੇ ਕਾਂਗਰਸ ਪਾਰਟੀ ਛੱਡੀ, ਛੱਡ ਕੇ aam admi party ਦੇ ਵਿੱਚ ਆਏ ਤੇ ਉਸ ਤੋਂ ਬਾਅਦ ਜਿਹੜੀ ਸੀਟ ਖਾਲੀ ਹੋਈ ਸੀ ਚੱਬੇਵਾਲ ਦੀ ਜਾਂ ਪੰਜਾਬ ਦੀਆਂ ਹੋਰ ਜਿਹੜੀਆਂ ਚਾਰ ਸੀਟਾਂ ਹੈਗੀਆਂ ਚੱਬੇਵਾਲ ਨੂੰ ਮਿਲਾ ਕੇ, ਉਹ ਖਾਲੀ ਹੋਈਆਂ ਸਨ, ਉੱਥੇ ਜ਼ਿਮਨੀ ਚੋਣਾਂ ਹੋਈਆਂ ਸੀਗੀਆਂ, ਤਾਂ ਅੱਜ ਉਹਨਾਂ ਦੇ ਰਿਜ਼ਲਟ ਜਿਹੜੇ ਹੈਗੇ ਆ, ਉਹ ਆਉਣੇ ਸ਼ੁਰੂ ਹੋ ਗਏ ਆ। ਕਿਵੇਂ ਦੇਖਦੇ ਹੋ? ਮੇਰੇ ਸਹਿਯੋਗੀ ਇਸ ਵੇਲੇ ਨਾਲ ਹੈਗੇ ਨੇ ਰਿਸ਼ੀ। ਰਿਸ਼ੀ, ਕਿਵੇਂ ਦੇਖਦੇ ਹੋ? ਤੁਸੀਂ ਇੱਥੇ ਹੁਸ਼ਿਆਰਪੁਰ ਦੇ ਵਿੱਚ ਰਹਿੰਦੇ ਹੋ, ਤਮਾਮ ਜਿਹੜੇ ਤੁਹਾਡੇ ਇੱਥੇ ਦੇ ਉਮੀਦਵਾਰ ਹੈਗੇ, ਉਹਨਾਂ ਨਾਲ ਤੁਹਾਡਾ ਰਾਬਤਾ ਵੀ ਰਿਹਾ। ਅੱਜ ਐਲਾਨ ਹੋ ਰਿਹਾ, ਜਿਹੜੀ ਧੁੰਦਲੀ ਤਸਵੀਰ ਸੀ ਹੌਲੀ ਹੌਲੀ ਸਾਫ਼ ਹੋਣੀ ਸ਼ੁਰੂ ਹੋ ਚੁੱਕੀ ਹੈ ਤੇ ਰਿਜ਼ਲਟ ਵੀ ਹੋਣੇ ਸ਼ੁਰੂ ਹੋ ਚੁੱਕੇ ਆ। aam admi party ਅੱਗੇ ਚੱਲ ਰਹੀ ਹੈ, ਇਸ਼ਾਂਕ ਕੁਮਾਰ ਚੱਬੇਵਾਲ ਅੱਗੇ ਚੱਲ ਰਿਹਾ, ਨੌਜਵਾਨ ਚਿਹਰਾ।
ਸਰ, ਜਿਵੇਂ ਤੁਸੀਂ ਦੇਖ ਸਕਦੇ ਹੋ, ਪਹਿਲੇ ਰਾਊਂਡ 'ਚ ਵੀ ਡਾਕਟਰ ਇਸ਼ਾਂਕ ਕੁਮਾਰ ਅੱਗੇ ਸੀਗੇ ਤੇ ਦੂਸਰਾ ਰਾਊਂਡ ਖੁੱਲ੍ਹਾ, ਉਹਦੇ ਵਿੱਚ ਵੀ ਡਾਕਟਰ ਇਸ਼ਾਂਕ ਕੁਮਾਰ ਅੱਗੇ ਨੇ। ਸੋ ਇਸੇ ਤਰ੍ਹਾਂ ਨਾਲ ਮਤਲਬ ਕਿ ਜਦੋਂ ਇਹਨਾਂ ਦੇ ਆਪਾਂ ਇਲਾਕੇ ਵਿੱਚ ਵੀ ਗਏ ਸੀਗੇ ਤੇ ਇਹਨਾਂ ਦੀ ਆਵਾਜ਼ ਆ ਰਹੀ ਸੀ ਉੱਥੇ ਵੀ, ਆਪਾਂ ਜਦੋਂ ਕੀਤਾ ਸੀਗਾ ਸਾਰਾ।
ਜੇ ਪਿਛਲੇ ਕਾਰਜਕਾਲ ਦੀ ਗੱਲ ਕਰਾਂ, ਜਦੋਂ ਕਾਂਗਰਸ ਵਿੱਚ ਸੀਗੇ ਰਾਜਕੁਮਾਰ ਚੱਬੇਵਾਲ, ਜੇ ਹਲਕੇ ਦੀ ਗੱਲ ਕਰੀਏ, ਕਿੰਨਾ ਕੁ ਹਲਕੇ ਦਾ ਜਿਹੜਾ ਕੰਮਕਾਜ ਕਰਵਾਇਆ ਆ? ਹੋਰ ਹਲਕੇ ਦੇ ਜਿਹੜੇ ਲੋਕ ਹੈਗੇ, ਉਹਨਾਂ ਦੀ ਕੀ ਮੰਗ ਹੈਗੀ ਹੈ?
ਸਰ, ਲੋਕਾਂ ਦਾ ਇਹੀ ਕਹਿਣਾ ਸੀ, ਜਿੱਥੇ ਵੀ ਆਪਾਂ ਜਾਂਦੇ ਸੀ, ਗੱਲ ਕਰਦੇ ਸੀ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੀ, ਉਹ ਇਹੀ ਕਹਿੰਦੇ ਸੀਗੇ ਕਿ ਉਹ ਨੋਰਮਲ ਤਰੀਕੇ ਨਾਲ ਸਾਨੂੰ ਮਿਲਦੇ ਸੀਗੇ, ਬਹੁਤ ਹੀ ਮਤਲਬ ਕਿ ਇਦਾਂ ਮਿਲਦੇ ਸੀਗੇ ਤਰੀਕੇ ਦੇ ਨਾਲ ਜਿੱਦਾਂ ਕਿ ਸਾਡੇ ਭਰਾ ਨੇ। ਮਤਲਬ ਜੇ ਆਪਾਂ ਘਰ ਵੀ ਜਾਂਦੇ ਸੀ ਉਹਨਾਂ ਦੇ, ਸਾਨੂੰ ਚਾਹ ਪਾਣੀ ਤੋਂ ਬਿਨਾਂ ਆਣ ਨਹੀਂ ਦਿੰਦੇ ਸੀਗੇ। ਲੋਕਾਂ ਦਾ ਇਹੀ ਕਹਿਣਾ ਸੀਗਾ ਕਿ ਆਪਾਂ ਇੱਕ ਕੰਮ ਲਈ ਜਾਂਦੇ ਸੀਗੇ ਤੇ ਸਾਡੇ ਮਤਲਬ ਚਾਰ ਕੰਮ ਕਰਾ ਕੇ ਭੇਜਦੇ ਸੀਗੇ।
ਲੋਕਾਂ ਦੀ ਡਿਮਾਂਡ ਕੀ, ਹਲਕੇ ਦੇ ਲੋਕਾਂ ਦੀ ਡਿਮਾਂਡ ਕੀ ਆ? ਕਿਹੜੀਆਂ ਕਿਹੜੀਆਂ ਮੁੱਢਲੀਆਂ ਸਹਾਇਤਾ ਜਿਹੜੀਆਂ ਹੈਗੀਆਂ, ਜਿਹੜੀ ਉਹਨਾਂ ਨੂੰ ਲੋੜ ਹੈਗੀ ਆ? ਹੋਰ ਕੀ ਡਿਮਾਂਡਸ ਹੈਗੀਆਂ ਨੇ ਲੋਕਾਂ ਦੀਆਂ, ਉਹ ਕੀ ਕਹਿੰਦੇ ਨੇ?
ਸਰ, ਉਹਨਾਂ ਦਾ ਇਹੀ ਕਹਿਣਾ ਹੈ ਕਿ ਡਾਕਟਰ ਸਾਹਿਬ ਨੇ ਮਤਲਬ ਕਿ ਇਲਾਕੇ ਦੇ ਵਿੱਚ ਜਿਹੜੀਆਂ ਸੜਕਾਂ ਬਣੀਆਂ ਨੇ, ਪੁਲ ਬਣੇ ਨੇ, ਜਾਂ ਜਦੋਂ ਡਾਕਟਰ ਸਾਹਿਬ ਆਉਂਦੇ ਨੇ ਤੇ ਡਾਕਟਰ ਸਾਹਿਬ ਦੇ ਆਂਦੇ ਸਾਰ ਹੀ ਮਤਲਬ ਕਿ ਸਾਨੂੰ ਮਿਲ ਕੇ ਜਾਂਦੇ, ਸਾਡੀ ਦੁਕਾਨ ਤੇ ਰੁਕ ਕੇ ਜਾਂਦੇ ਨੇ, ਮਿਲ ਕੇ।
ਇਸ਼ਾਂਕ ਕੁਮਾਰ ਚੱਬੇਵਾਲ ਨੌਜਵਾਨ ਚਿਹਰਾ ਹੈਗੇ ਨੇ, ਕਿਉਂਕਿ ਪਹਿਲਾਂ ਤਾਂ ਪਰਦੇ ਦੇ ਪਿੱਛੇ ਸਿਆਸਤ ਕਰਦੇ ਰਹੇ ਨੇ, ਪਿਤਾ ਦਾ ਸਾਥ ਦਿੰਦੇ ਸੀਗੇ, ਹੁਣ ਆਪ ਨਿੱਤਰ ਕੇ ਮੂਹਰੇ ਆਏ ਨੇ ਔਰ ਰੁਝਾਨ ਜਿਹੜੇ ਹੈਗੇ ਉਹ ਵੀ ਸਾਫ਼ ਕਲੀਅਰ ਦੱਸ ਰਹੇ ਨੇ, ਅੱਗੇ ਚੱਲ ਰਹੇ ਨੇ ਇਸ ਵੇਲੇ।
ਬਿਲਕੁਲ ਬਿਲਕੁਲ ਬਿਲਕੁਲ।
ਲੋਕਾਂ ਦਾ ਨਜ਼ਰੀਏ ਤੋਂ ਗੱਲ ਕਰਾਂ, ਲੋਕਾਂ ਦਾ ਕੀ ਕਹਿਣਾ, ਲੋਕ ਕੀ ਮੰਗ ਕਰਦੇ ਨੇ ਕਿ ਇਸ਼ਾਂਕ ਕੁਮਾਰ ਚੱਬੇਵਾਲ ਜੇ ਜਿੱਤ ਕੇ ਆਉਂਦੇ ਨੇ ਤੇ ਮੁੱਢਲੀਆਂ ਕਿਹੜੀਆਂ ਮੰਗਾਂ ਹੈਗੀਆਂ ਨੇ ਜਿਹੜੀਆਂ ਪੂਰੀਆਂ ਕਰ ਸਕਣਗੇ?
ਸਰ, ਲੋਕਾਂ ਦਾ ਇਹੀ ਕਹਿਣਾ ਹੈ ਕਿ ਸਭ ਤੋਂ ਪਹਿਲੇ ਤਾਂ ਸਾਨੂੰ ਪਿੰਡ ਦੇ ਵਿੱਚ ਇੱਕ ਇੰਡਸਟਰੀ ਆ ਜਾਵੇ ਇਦਾਂ ਦੀ, ਜਿਹਦੇ ਵਿੱਚ ਕਿ ਨੌਜਵਾਨਾਂ ਨੂੰ ਨੌਕਰੀ ਮਿਲ ਸਕੇ ਤਾਂ ਕਿ ਬਾਹਰ ਨਾ ਜਾ ਸਕਣ। ਮੇਨ ਮੁੱਦਾ ਇਹੀ ਹੈ ਲੋਕਾਂ ਦਾ। ਬਾਕੀ ਅਗਲੇ ਕਹਿ ਰਹੇ ਕਿ ਡਾਕਟਰ ਰਾਜ ਕੁਮਾਰ ਜੀ ਸੜਕਾਂ ਵੀ ਬਣਾ ਰਹੇ ਨੇ, ਕੋਈ ਵੀ ਆਪਾਂ ਕੰਮ ਜਾਂਦੇ ਨੇ, ਸਾਰੇ ਕੰਮ ਹੋ ਰਹੇ ਨੇ ਸਾਡੇ, ਮਤਲਬ ਪੂਰਾ ਇੱਜ਼ਤ ਸਨਮਾਨ ਮਿਲ ਰਿਹਾ ਲੋਕਾਂ ਦਾ। ਮੇਨ ਇਹੀ ਆ। ਯੂਥ ਦਾ ਇਹੀ ਕਹਿਣਾ ਹੈ ਕਿ ਜਿਹੜਾ ਕਿ ਰੋਡ ਦੇ ਉੱਤੇ ਮਤਲਬ ਕਿ ਸੜਕਾਂ ਤਾਂ ਚੱਲ ਆਮ ਲੋਕਾਂ ਦਾ ਹੈਗਾ ਹੀ ਹੈਗਾ ਆ, ਮੇਨ ਉਹਨਾਂ ਦਾ ਇਹੀ ਹੈ ਕਿ ਸਾਨੂੰ ਜਿਹੜੀਆਂ ਨੌਕਰੀਆਂ ਮਿਲ ਸਕਣ, ਮਿਲ ਜਾ, ਸਾਨੂੰ ਬਾਹਰ ਨਾ ਜਾ ਸਕੇ।
ਤਾਂ ਮੈਂ ਇਸ ਵੇਲੇ ਗੱਲ ਕਰਾਂ ਤੇ ਇਸ਼ਾਂਕ ਕੁਮਾਰ ਚੱਬੇਵਾਲ 7578 ਵੋਟਾਂ, ਦੂਸਰੇ ਰਾਊਂਡ ਦੀ ਮੈਂ ਗੱਲ ਕਰ ਰਿਹਾ, 7578 ਵੋਟਾਂ ਉਹਨਾਂ ਨੂੰ ਪੈ ਚੁੱਕੀਆਂ ਨੇ ਤੇ ਸੋਹਣ ਸਿੰਘ ਠੰਡਲ ਆ, ਉਹਨਾਂ ਨੂੰ 1000 ਵੋਟ ਪੈ ਚੁੱਕੀ ਹੈ। ਉਸ ਤੋਂ ਬਾਅਦ ਐਡਵੋਕੇਟ ਰਣਜੀਤ ਕੁਮਾਰ ਹੈਗੇ ਨੇ ਕਾਂਗਰਸ ਦੇ, ਜਿਨ੍ਹਾਂ ਨੂੰ 4270 ਵੋਟ ਪੈ ਚੁੱਕੀ ਹੈ। ਇਸ ਤੋਂ ਬਾਅਦ ਆਜ਼ਾਦ ਉਮੀਦਵਾਰ ਜਿਹੜੇ ਹੈਗੇ ਨੇ ਦਵਿੰਦਰ ਕੁਮਾਰ ਸੋਆ, 85 ਵੋਟਾਂ ਪਈਆਂ ਨੇ ਇਹਨਾਂ ਨੂੰ। ਦਵਿੰਦਰ ਕੁਮਾਰ ਗੇਰਾ ਹੈਗੇ ਨੇ, ਇਹਨਾਂ ਨੂੰ 29 ਵੋਟਾਂ ਪਈਆਂ ਨੇ ਤੇ ਰੋਹਿਤ ਕੁਮਾਰ ਟਿੰਕੂ ਹੈਗੇ ਨੇ, ਇਹਨਾਂ ਨੂੰ 10 ਵੋਟਾਂ ਪਈਆਂ। ਔਰ ਵੱਡੀ ਗੱਲ ਇਹਦੇ ਵਿੱਚ ਹੈ ਕਿ ਜਿਹੜੇ ਨੋਟਾ ਹੈਗਾ, ਜਿਹੜਾ ਕਿ ਨੋਟਾ, ਉੱਥੇ ਨੋਟਾ ਵਾਲੇ ਜਿਹੜਾ ਬਟਨ ਹੈਗਾ ਉਹ 108 ਵਾਰ ਦਬਾਇਆ ਗਿਆ ਹੈਗਾ। ਔਰ ਸਿੱਧੀ ਸਾਫ਼ ਜੀ ਗੱਲ ਹੈ ਕਿ ਇਸ ਵੇਲੇ 7578 ਵੋਟਾਂ ਨਾਲ ਇਸ਼ਾਂਕ ਕੁਮਾਰ ਚੱਬੇਵਾਲ aam aadmi party ਤੋਂ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖ ਰਹੇ ਹੋ dainik savera ਟੀਵੀ। ਔਰ ਤਮਾਮ ਜਿਹੜੀ ਅੱਜ ਕਾਊਂਟਿੰਗ ਸੈਂਟਰ ਦੇ ਬਾਹਰ ਮੌਜੂਦ ਹੈਗੇ ਆ ਚੱਬੇਵਾਲ ਦੇ ਵਿੱਚ, ਔਰ ਇੱਥੋਂ ਇੱਕ ਇੱਕ ਰਿਪੋਰਟ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਉਂਦੇ ਰਵਾਂਗੇ। ਫਿਲਹਾਲ ਮੈਨੂੰ ਤੇ ਮੇਰੇ ਕੈਮਰਾਮੈਨ ਸਾਥੀ ਨੂੰ ਦਿਓ ਇਜਾਜ਼ਤ, ਧੰਨਵਾਦ।